ਸੁੰਦਰ ਨਗਰੀ ਗਲੀ ਨੰਬਰ 7 ਵਿੱਚ ਸਰਕਾਰੀ ਅਧਿਆਪਕ ਜੋੜੇ ਦੇ ਘਰ ਕਾਰ ਵਿੱਚ ਆਏ ਅਣਪਛਾਤੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਕਰੀਬ 5 ਲੱਖ ਰੁਪਏ ਦਾ ਸੋਨਾ, ਨਕਦੀ ਅਤੇ ਹੋਰ ਸਮਾਨ ਚੋਰੀ ਕਰ ਲਿਆ। ਪਿੰਡ ਬਕਣਵਾਲਾ ਦੇ ਸਰਕਾਰੀ ਸਕੂਲ ਦੀ ਪ੍ਰਿੰਸੀਪਲ ਰਚਨਾ ਜੁਨੇਜਾ ਅਤੇ ਉਹਨਾਂ ਦੇ ਪਤੀ ਰਕੇਸ਼ ਜੁਨੇਜਾ ਦਾ ਕਹਿਣਾ ਹੈ ਕਿ ਉਹ ਦੋਵੇਂ ਆਪਣੀ ਡਿਊਟੀ ਤੇ ਸਕੂਲ ਗਏ ਸਨ ਜਦੋਂ ਚੋਰਾਂ ਨੇ ਪਿੱਛੋਂ ਕਾਰ ਵਿੱਚ ਦਾਖਲ ਹੋ ਕੇ ਅਲਮਾਰੀ ਵਿੱਚੋਂ ਸੋਨਾ, ਨਕਦੀ ਚੋਰੀ ਕਰ ਲਈ। ਜਦੋਂ ਉਹ ਘਰ ਪੁੱਜੇ ਤਾਂ ਘਟਨਾ ਦਾ ਪਤਾ ਲੱਗਾ ਹੈ ਸ਼ਹਿਰ ਵਾਸੀਆਂ ਨੇ ਚੋਰੀ ਦੀਆਂ ਵਧ ਰਹੀਆਂ ਘਟਨਾਵਾਂ ਤੇ ਚਿੰਤਾ ਪ੍ਰਗਟ ਕੀਤੀ ਹੈ ਮੈਂ ਬਕੈਨਵਲ ਪ੍ਰਿੰਸੀਪਲ ਹੈਗੀ ਹਾਂ ਹਾਂ ਮੇਰੇ ਹਸਬੰਦ ਜਾਂਦੇ ਪੌਣੇ 1:00 ਵਜੇ ਤੇ ਜਦੋਂ ਇਹ ਸਵਾ 2:00 ਵਜੇ ਵਾਪਸ ਆਏ ਤਾਂ ਇਹਨਾਂ ਨੇ ਵੇਖਿਆ ਵੀ ਲੋਕ ਦਰਵਾਜ਼ਾ ਖੁੱਲ੍ਹਾ ਹੋਇਆ ਸੀ ਇਹਨਾਂ ਨੇ ਸੋਚਿਆ ਕਿ ਮੈਂ ਘਰ ਆ ਕਿ ਮੇਰੀ ਮੀਟਿੰਗ ਘਰ ਕਈ ਵਾਰ ਹੁੰਦੀ ਰਹਿੰਦੀ ਹੈ ਤਾਂ ਅੰਦਰ ਐਡ ਕਰੇ ਜਦੋਂ ਫਿਰ ਲੋਬੀ ਦਾ ਗੇਟ ਵੀ ਖੁੱਲ੍ਹਾ ਹੋਇਆ ਸੀ ਤਾਂ ਇਹਨਾਂ ਨੂੰ ਲੱਗਿਆ ਵੀ ਮੈਂ ਹੀ ਕਰ ਆਈਆਂ ਜਦੋਂ ਮਤਲਬ ਅੰਦਰ ਬੜੇ ਮੈਨੂੰ ਉਹਨਾਂ ਨੇ ਆਵਾਜ਼ ਲਗਾਈ ਤਾਂ ਮੈਂ ਤਾਂ ਕਰ ਰਹੀ ਹੀ ਨਹੀਂ ਸੀ ਜਦੋਂ ਤਾਂ ਲਾਈਟਾਂ ਪੰਖੇ ਵਗੈਰਾ ਸਾਰੇ ਚੱਲ ਰਹੇ ਸੀ ਫਿਰ ਮੇਨ ਬੈਡਰੂਮ 'ਚ ਜਦੋਂ ਗਈ ਤਾਂ ਸਮਾਨ ਖਿਲਰਿਆ ਪਿਆ ਸੀ ਪਰ ਇਹਨਾਂ ਨੂੰ ਜੈਨ ਨੂੰ ਪਤਾ ਨਹੀਂ ਹੁੰਦਾ ਵੀ ਕਿਹੜਾ ਸਮਾਨ ਹੈਗਾ ਲੇਟੂਸ ਨੂੰ ਪਤਾ ਜ਼ਿਆਦਾ ਹੁੰਦਾ ਹੈ ਤਾਂ ਇਹ ਫਿਰ ਸਟੋਰ 'ਚ ਜਦੋਂ ਗਏ ਤਾਂ ਉਹ ਸਾਰੇ ਕੱਪੜੇ ਔਰ ਸਾਰਾ ਸਮਾਨ ਖਿਲਰਿਆ ਪਿਆ ਸੀ ਕਰਨਕ ਤੱਕਨ ਵੀ ਖਿਲਰੇ ਪਏ ਸੀ ਤਾਂ ਮੈਨੂੰ ਇਹਨਾਂ ਨੇ ਫੋਨ ਕੀਤਾ ਮੈਨੂੰ ਕਹਿੰਦੇ ਆਪਣੇ ਘਰ ਚੋਰੀ ਹੋਈ ਮੈਂ ਬੜੀ ਹੈਰਾਨ ਹੋਈ ਕਿ ਚੋਰੀ ਅਨੇ ਲੋਕ ਲੱਗਣ ਤੋਂ ਬਾਅਦ ਵੀ ਚੋਰੀ ਔਰ ਨਾਲੇ ਸਾਡੀ ਗਲੀ ਜਿਹੜੀ ਹੈ ਉਹ ਸਾਰਾ ਚ ਆ ਫਿਰ ਉਹ ਨਾਲ ਦੇ ਪੜੋਸੀਆ ਘਰੇ ਜਿਹੜੇ ਕੈਮਰਾ ਲੱਗਿਆ ਸੀ ਉੱਥੋਂ ਅਸੀਂ ਦੇਖਿਆ ਫੁਟੇਜ ਦੇਖਿਆ ਤਾਂ ਪਤਾ ਲੱਗਿਆ ਵੀ ਤਿੰਨ ਚੱਕਰ ਉਹਨਾਂ ਨੇ ਲਗਾਏ ਤੇ ਜਿਹੇ ਚੱਕਰ ਵਿੱਚ ਹੀ ਉਹਨਾਂ ਨੇ ਅੰਦਰ ਐਂਟਰੀ ਕਰਕੇ ਮੇਨ ਕਿੰਨੇ ਕੁ ਜਨੇ ਲੋਕ ਸੀਗੇ ਜਿਹੜੇ ਲੱਗ ਰਿਹਾ ਸੀ ਤਿੰਨ ਜਾਂ ਚਾਰ ਹੋਣਗੇ ਤਿੰਨ ਚਾਰ ਚ ਨੇ ਹਾਂ ਇੱਕ ਤਾਂ ਮਤਲਬ ਡਰਾਈਵਰ ਸੀਟ ਤੇ ਬੈਠਾ ਹੀ ਸੀ ਸਾਹਮਣੇ ਸਾਡੇ ਪੜੋਸੇ ਚੱਕ ਲੜਕਾ ਸੀ ਉਹ ਪੈਗ ਲੈਣ ਜਾ ਰਿਹਾ ਸੀ ਉਹਨੇ ਦੇਖਿਆ ਸੀ ਕਿ ਕਾਰ ਬਿਲਕੁਲ ਸਾਡੀ ਗੇਟ ਦੇ ਬਾਹਰ ਹੀ ਖੜੀ ਸੀ ਰਿਕਦੀ ਸੀ ਤਾਂ ਉਹਨੇ ਦੇਖਿਆ ਵੀ ਇੱਕ ਆਦਮੀ ਅੰਦਰ ਐਂਟਰ ਕਰ ਰਿਹਾ ਸੀ ਪਰ ਬੱਚੇ ਨੂੰ ਪਤਾ ਨਹੀਂ ਹੁੰਦਾ ਵੀ ਕਿਸ ਵਾਸਤੇ ਉਹਨਾਂ ਸੋਚਿਆ ਕਿ ਤਾ ਉਹਨਾਂ ਕਿਆਨ ਵਿੱਚ ਦਿੱਤਾ ਇਸ ਵਾਰ ਦਾ ਕੀ ਕੀ ਲੈ ਕੇ ਆ ਜੀ ਤੁਹਾਡਾ ਸਮਾਨ ਸਰ ਇੱਕ ਤਾਂ ਮੇਰੇ ਚੇਨ ਸੀ ਮੈਂ 2023 ਵਿੱਚ ਮੇਰਾ ਬਰਥਡੇ ਸੀ 28 ਨਵੰਬਰ ਨੂੰ ਉਦੋਂ ਮੈਂ ਲਈ ਸੀ 96000 ਉਹਦੋਂ ਸੀ ਇੱਕ ਤਾਂ ਚੇਨ ਉਹ ਸੀ ਇੱਕ ਚੇਨ ਮੈਂ ਲਈ ਸੀ 13 ਵਿੱਚ ਉਹਦਾ ਤਾਂ ਮੇਰੇ ਕੋਲ ਬਿੱਲ ਵੀ ਹੈਗਾ ਇਹ ਮੈਨੂੰ ਮਿਲ ਨਹੀਂ ਰਿਹਾ ਸਿਰਫ ਟੈਨਸ਼ਨ ਥੋੜੀ ਬਹੁਤ ਜ਼ਿਆਦਾ ਹੈ ਤਾਂ ਇੱਕ ਬੁੜੀਆ ਦੀ ਚੇਨ ਸੀ ਤਾ ਤਿੰਨਾਂ ਚੇਨਾਈ ਸੀ ਤਾਂ ਉਸ ਵਾਰ ਇਸ ਮੇਰੇ ਕੋ ਫੋਟੋਸ ਹੈਗੀਆਂ ਉਹਨਾਂ ਦੀਆਂ ਕਿਉਂਕਿ ਅਸੀਂ ਜਿਹੜਾ ਸਮਾਨ ਕਰ ਰੱਖਿਆ ਸੀ ਥੋੜਾ ਬਹੁਤ ਫੋਟੋ ਕੀਤੀ ਹੋਈ ਸੀ ਤਾਂ ਇੱਕ ਬਾਲੀਆਂ ਛੋਟੇ ਛੋਟੀਆਂ ਪੰਜ ਜੋੜੇ ਹੋ ਸੀ ਇੱਕ ਬਾਲੀਆਂ ਮੇਰੇ ਸਹੀ ਦੀ ਆ ਸੀ ਮਤਮੇ ਪੰਡਿਸੀ ਕੋ ਸੀ ਤਾਂ ਬਾਕੀ ਟੋਟਲ ਨੁਕਸਾਨ ਕਿੰਨੇ ਕੁ ਟੋਟਲ 5 ਗੁੱਲ ਰੱਖਦੇ ਕਰੀ ਨੁਕਸਾਨ ਪੁਲਿਸ ਤੋਂ ਸਹੀ ਸਮੇਂ ਅਨੁਸਾਰ ਆ ਗਈ ਸੀ ਪੁਲਿਸ ਮੇਰੇ ਆਉਣ ਤੋਂ ਸਕੂਲ ਆਉਣ ਤੋਂ ਪਹਿਲਾਂ ਹੀ ਇੱਥੇ ਆਈ ਖੜੀ ਸੀ ਮੈਂ ਫੋਨ ਕਰਵਾਤਾ ਸੀ ਤਾਂ ਜਦੋਂ ਮੈਂ ਆਈ ਤਾਂ ਉਹ ਸਾਰਾ ਕੁਝ ਕਰ ਰਹੀ ਸੀ ਫੋਟੋਜ਼ ਵਗੈਰਾ ਤੁਸੀਂ ਸਰਕਾਰੀ ਟੀਚਰ ਵੀ ਹੋ ਮੋਟਵਰ ਬੰਦੇ ਵੀ ਹੋ ਕੀ ਕਹਿਣਾ ਚਾਹੋਗੇ ਪੁਲਿਸ ਤੋਂ ਕੀ ਮੰਗ ਕਰਦੇ ਹੋ ਮੈਂ ਦੇਖੋ ਬਹੁਤ ਗੱਲਾਂ ਤਾਂ ਬਹੁਤ ਹੁੰਦੇ ਸੀ ਕਿ ਚੋਰੀਆਂ ਬਹੁਤ ਹੋ ਰਹੀਆਂ ਨੇ ਪੁਲਿਸ ਵੀ ਦੇਖੋ ਹੈਲਪ ਵੀ ਕਰਦੀ ਐ ਪਰ ਹੈਲਪ ਕਰਨ ਦਾ ਫਾਇਦਾ ਤਾਂ ਤਾਂ ਇਹ ਨਹੀਂ ਕਿ ਸਾਨੂੰ ਕੁਝ ਮਿਲੇ ਤਾਂ ਅਸਲੀ ਤਾਂ ਫਾਇਦਾ ਸਾਡੀ ਹੈਲ ਤਾਂ ਦੇਖੋ ਚੈਕਿੰਗ ਚਲਦੀ ਰਹਿੰਦੀ ਆ ਆਸ-ਪਾਸ ਇਹ ਪੁਲਿਸ ਕਾਰਵਾਈ ਵੀ ਕਰਦੀ ਹੈ ਪਰ ਮੇਨ ਗੱਲ ਇਹ ਹੈ ਕਿ ਜੇਕਰ ਕਿਸੇ ਬੰਦੇ ਨੂੰ ਨੁਕਸਾਨ ਹੁੰਦਾ ਹੈ ਜੀ ਮਿਲਦਾ ਹੀ ਨਹੀਂ ਤਾਂ ਇਸ ਕਾਰਵਾਈ ਦਾ ਕੋਈ ਫਰਕ ਨਹੀਂ ਪੈਂਦਾ ਮੇਰੀ ਸਰਕਾਰ ਨਾਲ ਪੰਜਾਬ ਪੁਲਿਸ ਨੂੰ ਇਹ ਹੀ ਅਪੀਲ ਹੈ ਕਿ ਸਾਡਾ ਸਮਾਨ ਸਭ ਮਿਲੇ ਅਸੀਂ ਮਿਹਨਤ ਨਾਲ ਕਮਾਈ ਚੀਜ਼ਾਂ ਇਹ ਸਾਡੇ ਕੋਲ ਔਰ ਸਾਡੇ ਦੋਣ ਬੇਟੀਆ ਬਾਹਰ ਪੜਦੀਆਂ ਦੇਖੋ ਸਰਵਿਸ ਅਸੀਂ ਕਰਦੇ ਆ ਤੇ ਜਾਣਾ ਪੈਂਦੇ ਕਿੰਨੂਕ ਦਿਨ ਅਸੀਂ ਕਰਕੇ ਬੈਠ ਕੇ ਕੰਮ ਕਰ ਸਕਾਂ ਸਬਾ 2 ਵਜੇ ਆਪਣੇ ਘਰ ਪਹੁੰਚਿਆ ਆ ਕੇ ਜਦੋਂ ਮੈਂ ਗੇਟ ਖੋਲਣ ਲੱਗਿਆ ਤਾਂ ਮੈਂ ਦੇਖਿਆ ਕਿ ਗੇਟ ਦਾ ਲੋਕ ਪਹਿਲਾਂ ਹੀ ਖੁੱਲ੍ਹਿਆ ਆਇਆ ਸੀਗਾ ਮੈਂ ਕਾਰ ਅੰਦਰ ਪਾਰਕ ਕਰਨ ਲੱਗਿਆ ਤਾਂ ਮੈਨੂੰ ਡਾਊਟ ਹੋਇਆ ਮੈਂ ਕਿਹਾ ਹੋ ਸਕਦਾ ਮੇਰੇ ਵਾਈਫ ਪਹਿਲਾਂ ਆ ਗਈ ਹੋਣ ਤੇ ਜਦੋਂ ਅੰਦਰ ਆਇਆ ਤਾਂ ਮੈਂ ਆਵਾਜ਼ ਲਗਾਈ ਲੇਕਿਨ ਉਹਨਾਂ ਵੱਲੋਂ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਤਾਂ ਮੈਂ ਆਪਣੇ ਜਦੋਂ ਅੰਦਰ ਜਾ ਕੇ ਆਪਣੀ ਬੈਡਰੂਮ ਵਿੱਚ ਜਾ ਕੇ ਦੇਖਿਆ ਤਾਂ ਬੈਡਰੂਮ ਦਾ ਵਿੱਚ ਸਾਰਾ ਸਮਾਨ ਜਿਹੜਾ ਸੀਗਾ ਉਹ ਖਿਲਰਿਆ ਹੋਇਆ ਸੀਗਾ ਔਰ ਮੈਂ ਫਿਰ ਆਪਣੀ ਵਾਈਫ ਨੂੰ ਫੋਨ ਕੀਤਾ ਉਹਨਾਂ ਨੇ ਜਦੋਂ ਆ ਕੇ ਸਾਰਾ ਸਮਾਨ ਸਮੂਹ ਸੰਭਾਲ ਲਿਆ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਸੋਨੇ ਦੀ ਜਿਹੜੀ ਹੈ ਚੇਨਸ ਵਗੈਰਾ ਤੇ ਹੋਰ ਕਈ ਸਮਾਨ ਸੀਗਾ ਸੋਨੇ ਦਾ ਚਾਂਦੀ ਦਾ ਤੇ 10000 ਰੁਪਏ ਕੈਸ਼ ਸੀਗੇ ਉਹ ਲੈ ਕੇ ਲੈ ਕੇ ਕੋਈ ਸੀਸੀ ਕੈਮਰਾ ਆਸ-ਪਾਸ ਲੱਗੇ ਹੋਣ ਕੋਈ ਪਤਾ ਲੱਗਿਆ ਸਾਡੇ ਆਪਣੇ ਘਰ ਤਾਂ ਨਹੀਂ ਲੱਗਿਆ ਪੜੋਸ ਵਿੱਚ ਇੱਕ ਸੀਸੀ ਕੈਮਰਾ ਲੱਗਿਆ ਆ ਸੀਗਾ ਜੀ ਉੱਥੋਂ ਚੈੱਕ ਕੀਤਾ ਕੋਈ ਆਲਟੋ ਕਾਰ ਸੀਗੀ ਅੱਛਾ ਤੇ ਡਾਊਟਫੁਲ ਹੈ ਤੇ पुलिस बाकी जांच कर रही है दिन दिहाड़े इस तरह की घटना बारे की कहोगे जी हाँ अच्कल हालात बहुत खराब हो रहे हैं इस टाइप के और मेरी रिक्वेस्ट है पंजाब पुलिस कि प्लीज़ ए चैक लगया जाए ता कि जोड़े साडे खून पसीने की कमाई असी करके अपने घर कर, को चलाने वास्ते करते हैं तो उसकी सेफ्टी हो सके अजीत पंजाबी दी ऑथेंटिक देंटिक लिए सबसक्राइब करो अजीत वैब टीवी ताज़ी खबरों की नोटिफिकेशन पाँच के लिए बैल आइकन पर क्लिक करो